ਤੁਸੀਂ ਦੇਖਿਆ ਹੋਣਾ ਸੰਸਦ ਵਿੱਚ 13 ਐਮਪੀ ਦੀ ਇੱਕ ਲਿਸਟ ਜਾਰੀ ਹੁੰਦੀ ਹੈ, ਉਹਨਾਂ ਵਿੱਚ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦਾ ਨਾਮ ਵੀ ਆਉਂਦਾ ਤੇ ਉਹ ਉੱਥੇ ਪਹੁੰਚਦੇ ਨਹੀਂ, ਕੀ ਕਾਰਨ ਹੋ ਸਕਦਾ? ਸੰਵਿਧਾਨ ਦੇ ਵਿੱਚ ਰਹਿ ਕੇ ਚੋਣਾਂ ਲੜੀ ਗਈ ਬਾਬਾ ਜੀ?
ਸੰਵਿਧਾਨ 'ਚ ਚੋਣਾਂ ਲੜ ਰਹੇ ਹਾਂ ਆਪਾਂ, ਸੰਵਿਧਾਨ ਦੀ ਸਹੁੰ ਚੁੱਕ ਰਹੇ ਉੱਥੇ। ਜਿੰਨੇ ਵੀ ਐਮਪੀਆਂ ਨੇ ਸਹੁੰ ਚੱਕੀ, ਸੰਵਿਧਾਨ ਦੀ ਚੱਕੀ ਆ।
ਹਾਂਜੀ।
ਵੀ ਅਸੀਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਆ ਤੇ ਸੰਵਿਧਾਨ ਪ੍ਰਤੀ ਅਸੀਂ ਜ਼ਿੰਮੇਵਾਰ ਰਵਾਂਗੇ, ਸੰਵਿਧਾਨ ਦਾ ਸਤਿਕਾਰ ਕਰਾਂਗੇ ਐਮਪੀ ਬਣ ਕੇ।
ਹਾਂਜੀ।
ਉਹੀ ਸਰਕਾਰ ਸੰਵਿਧਾਨ ਨੂੰ ਤੋੜ ਰਹੀ ਹੈ।
ਸਰਬਜੀਤ ਸਿੰਘ ਖਾਲਸਾ ਵੀ ਪਹੁੰਚਦੇ ਨੇ, ਫਤਿਹ ਬੁਲਾ ਕੇ ਉਹ ਵੀ ਸਹੁੰ ਚੱਕਦੇ ਨੇ, ਪਰ ਭਾਈ ਸਾਹਿਬ ਨਹੀਂ ਪਹੁੰਚਦੇ ਉੱਥੇ।
ਦੇਖੋ, ਭਾਈ ਸਰਬਜੀਤ ਸਿੰਘ ਨੇ ਬਹੁਤ ਗੁਰਸਿੱਖਾਂ ਵਾਲਾ ਕੰਮ ਕੀਤਾ ਹੈ। ਫਤਿਹ ਬੁਲਾਈ ਬੜੀ ਚੜ੍ਹਦੀ ਕਲਾ 'ਚ।
ਹਾਂਜੀ।
ਸਹੁੰ ਚੁੱਕੀ ਹੈ, ਫਿਰ ਫਤਿਹ ਬੁਲਾਈ, ਕਿਉਂਕਿ ਇਹ ਬੜੀ ਜ਼ਰੂਰੀ ਆ, ਕਿਉਂਕਿ ਉਹ ਸਾਰਿਆਂ ਦਾ ਬਣਦਾ ਹੈ। ਜੇ ਇੱਕ ਲੋਕਾਂ ਨੇ 4-5 ਲੱਖ ਵੋਟ ਪਾ ਕੇ Bhai Amritpal Singh ਨੂੰ ਜਿਤਾ ਕੇ ਸੰਸਦ 'ਚ ਭੇਜਿਆ ਤੇ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ। ਪੰਜਾਬ ਸਰਕਾਰ ਸੋਚੇ, ਭਗਵੰਤ ਮਾਨ ਜੀ ਸੀਐਮ ਨੇ। ਦੇਖੋ ਤੁਸੀਂ ਜੇ ਅੱਜ ਨੌਜਵਾਨਾਂ ਨਾਲ ਧੱਕਾ ਕਰੋਗੇ, ਦੇਖੋ ਸੰਵਿਧਾਨ ਨੇ ਐਮਪੀ ਚੁਣਿਆ ਹੈ ਨਾ, ਜਿੰਨੀ ਕੁ ਸਜ਼ਾ ਬਣਦੀ ਸੀ ਉਨੀ ਕੁ ਦੇਣੀ ਚਾਹੀਦੀ ਸੀ। ਪਹਿਲੋਂ ਵੀ ਉਹਨੂੰ ਪੰਜਾਬ ਦੇ ਕਈ ਨੌਜਵਾਨਾਂ ਨੂੰ ਐਨਏਸੀ ਲਾ ਕੇ ਅਸਾਮ 'ਚ ਡਿਬਰੂਗੜ੍ਹ ਭੇਜਣਾ, ਇੰਨਾ ਧੱਕਾ ਨਹੀਂ ਚਾਹੀਦਾ।
ਹਾਂਜੀ,
ਹਾਂ, ਜਿੰਨਾ ਕੁ ਪਰਚਾ ਬਣਦਾ ਸੀ ਪੰਜਾਬ 'ਚ ਰੱਖਦੇ। ਇਹ ਅਸੀਂ ਨਹੀਂ, ਪੂਰੇ ਪੰਜਾਬ ਕਹਿ ਰਿਹਾ, ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਕਹਿ ਰਹੇ ਆ, ਪੂਰੇ ਭਾਰਤ ਦੇ ਜਿਹੜੇ ਸਿਆਣੇ ਲੋਕ ਸਾਰੇ ਕਹਿੰਦੇ ਵੀ ਜਿੰਨੀ ਕੋਈ ਸਜ਼ਾ ਬਣਦੀ ਓਨੀ ਦਿਓ, ਵੱਧ ਨਾ ਦਿਓ।
ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ, ਮੈਂ ਤੁਹਾਡਾ ਆਪਣਾ ਹਰਜੋਤ ਬੈਨੀਪਾਲ ਤੇ ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਦੇ ਉੱਪਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਸੰਸਦ ਦੇ ਵਿੱਚ ਜਿੱਥੇ ਕਿ 13 ਐਮਪੀਆਂ ਦੀ ਲਿਸਟ ਜਾਰੀ ਹੁੰਦੀ ਹੈ ਤੇ ਉਹਨਾਂ ਦੇ ਵਿੱਚ 12 ਐਮਪੀ ਉੱਥੇ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਜਿਹੜੀ ਸਹੁੰ ਹੈ ਉਹ ਚੱਕੀ ਜਾਂਦੀ ਹੈ ਤੇ ਇੱਕ ਐਮਪੀ ਜਿਨ੍ਹਾਂ ਦਾ ਨਾਮ ਹੈ ਭਾਈ ਅੰਮ੍ਰਿਤਪਾਲ, ਉਹ ਉੱਥੇ ਨਹੀਂ ਪਹੁੰਚਦੇ ਜਾਂ ਉਹਨਾਂ ਨੂੰ ਲੈ ਕੇ ਨਹੀਂ ਆਇਆ ਜਾਂਦਾ। ਇਹ ਇੱਕ ਸਵਾਲ ਹੈ ਜੋ ਪੰਜਾਬ ਦੇ ਲੋਕ ਨੇ ਉਹ ਪੁੱਛ ਰਹੇ ਨੇ ਵੀ ਉਹਨਾਂ ਨੂੰ ਕਿਉਂ ਨਹੀਂ ਲੈ ਕੇ ਆਇਆ ਗਿਆ ਸੰਸਦ ਦੇ ਵਿੱਚ, ਸਹੁੰ ਕਿਉਂ ਨਹੀਂ ਚੁਕਾਈ ਗਈ। ਤਾਂ ਉਸ ਨੂੰ ਲੈ ਕੇ ਗੱਲਬਾਤ ਕਰਾਂਗੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਚੌਂਤਾ ਕਲਾਂ ਵਾਲੇ, ਜਿਨ੍ਹਾਂ ਨੂੰ ਸਿੰਘੂ ਬਾਰਡਰ ਵਾਲੇ ਬਾਬਾ ਜੀ ਵੀ ਕਿਹਾ ਜਾਂਦਾ, ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਦੇਖਿਆ ਹੋਣਾ ਸੰਸਦ ਵਿੱਚ 13 ਐਮਪੀ ਦੀ ਇੱਕ ਲਿਸਟ ਜਾਰੀ ਹੁੰਦੀ ਹੈ, ਉਹਨਾਂ ਵਿੱਚ Bhai Amritpal Singh ਉਹਨਾਂ ਦਾ ਨਾਮ ਵੀ ਆਉਂਦਾ ਤੇ ਉਹ ਉੱਥੇ ਪਹੁੰਚਦੇ ਨਹੀਂ, ਕੀ ਕਾਰਨ ਹੋ ਸਕਦਾ?
ਦੇਖੋ, Bhai Amritpal Singh ਦਾ ਮੁੱਦਾ ਸਾਰਿਆਂ ਨੂੰ ਪਤਾ ਹੈ। ਦੇਖੋ, ਜਿਹੜਾ ਕੁਝ ਸਰਕਾਰਾਂ 'ਚ ਹੋਇਆ ਹੈ, ਜੇ ਘਾਟੇ ਵਾਧੇ ਹੋਏ ਆ, ਉਹ ਸਮੇਂ ਦੀ ਗੱਲ ਹੁੰਦੀ ਹੈ ਨਾ। ਜਿੰਨੀ ਕੁ ਸਜ਼ਾ ਬਣਦੀ ਸੀ ਉਨੀ ਕੁ ਦੇਣੀ ਚਾਹੀਦੀ ਸੀ। ਪਹਿਲੋਂ ਵੀ ਉਹਨੂੰ ਪੰਜਾਬ ਦੇ ਕਈ ਨੌਜਵਾਨਾਂ ਨੂੰ ਐਨਏਸੀ ਲਾ ਕੇ ਅਸਾਮ 'ਚ ਡਿਬਰੂਗੜ੍ਹ ਭੇਜਣਾ, ਇੰਨਾ ਧੱਕਾ ਨਹੀਂ ਚਾਹੀਦਾ।
ਹਾਂਜੀ,
ਹਾਂ, ਜਿੰਨਾ ਕੁ ਪਰਚਾ ਬਣਦਾ ਸੀ ਪੰਜਾਬ 'ਚ ਰੱਖਦੇ। ਇਹ ਅਸੀਂ ਨਹੀਂ, ਪੂਰੇ ਪੰਜਾਬ ਕਹਿ ਰਿਹਾ, ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਕਹਿ ਰਹੇ ਆ, ਪੂਰੇ ਭਾਰਤ ਦੇ ਜਿਹੜੇ ਸਿਆਣੇ ਲੋਕ ਸਾਰੇ ਕਹਿੰਦੇ ਵੀ ਜਿੰਨੀ ਕੋਈ ਸਜ਼ਾ ਬਣਦੀ ਓਨੀ ਦਿਓ, ਵੱਧ ਨਾ ਦਿਓ। ਹੁਣ ਜਿਹੜਾ Bhai Amritpal Singh ਦਾ ਮੁੱਦਾ ਏ, ਜਿਹੜਾ ਕਿ ਸੰਸਦ ਦੇ ਵਿੱਚ ਸਾਰੇ ਐਮਪੀਆਂ ਨੂੰ ਸਹੁੰ ਚੁਕਾਈ ਗਈ ਆ, ਉੱਥੇ Bhai Amritpal Singh ਦਾ ਨਾਮ ਵੀ ਲਿਆ ਗਿਆ, ਆਪਾਂ ਸਾਰਿਆਂ ਨੇ ਸੁਣਿਆ ਹਨਾ। ਕਿਉਂਕਿ ਜਿਹੜਾ ਸੰਵਿਧਾਨ ਹੈ, ਸੰਵਿਧਾਨਕ ਹੱਕ ਸਾਰਿਆਂ ਦਾ ਬਣਦਾ ਹੈ। ਜੇ ਇੱਕ ਲੋਕਾਂ ਨੇ 4-5 ਲੱਖ ਵੋਟ ਪਾ ਕੇ Bhai Amritpal Singh ਨੂੰ ਜਿਤਾ ਕੇ ਸੰਸਦ 'ਚ ਭੇਜਿਆ, ਤੇ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ। ਪੰਜਾਬ ਸਰਕਾਰ ਸੋਚੇ, ਭਗਵੰਤ ਮਾਨ ਜੀ ਸੀਐਮ ਨੇ। ਦੇਖੋ ਤੁਸੀਂ ਜੇ ਅੱਜ ਨੌਜਵਾਨਾਂ ਨਾਲ ਧੱਕਾ ਕਰੋਗੇ, ਦੇਖੋ ਸੰਵਿਧਾਨ ਨੇ ਐਮਪੀ ਚੁਣਿਆ।
ਸੰਵਿਧਾਨ ਦੇ ਵਿੱਚ ਰਹਿ ਕੇ ਚੋਣਾਂ ਲੜੀ ਗਈ ਬਾਬਾ ਜੀ।
ਸੰਵਿਧਾਨ 'ਚ ਚੋਣਾਂ ਲੜ ਰਹੇ ਹਾਂ ਆਪਾਂ, ਸੰਵਿਧਾਨ ਦੀ ਸਹੁੰ ਚੁੱਕ ਰਹੇ ਉੱਥੇ। ਜਿੰਨੇ ਵੀ ਐਮਪੀਆਂ ਨੇ ਸਹੁੰ ਚੱਕੀ, ਸੰਵਿਧਾਨ ਦੀ ਚੱਕੀ ਆ ਵੀ ਅਸੀਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਆ ਤੇ ਸੰਵਿਧਾਨ ਪ੍ਰਤੀ ਅਸੀਂ ਜ਼ਿੰਮੇਵਾਰ ਰਵਾਂਗੇ, ਸੰਵਿਧਾਨ ਦਾ ਸਤਿਕਾਰ ਕਰਾਂਗੇ ਐਮਪੀ ਬਣ ਕੇ। ਉਹੀ ਸਰਕਾਰ ਸੰਵਿਧਾਨ ਨੂੰ ਤੋੜ ਰਹੀ ਹੈ।
ਸਰਬਜੀਤ ਸਿੰਘ ਖਾਲਸਾ ਵੀ ਪਹੁੰਚਦੇ ਨੇ, ਫਤਿਹ ਬੁਲਾ ਕੇ ਉਹ ਵੀ ਸਹੁੰ ਚੱਕਦੇ ਨੇ, ਪਰ ਭਾਈ ਸਾਹਿਬ ਨਹੀਂ ਪਹੁੰਚਦੇ ਉੱਥੇ।
ਦੇਖੋ, ਭਾਈ ਸਰਬਜੀਤ ਸਿੰਘ ਨੇ ਬਹੁਤ ਗੁਰਸਿੱਖਾਂ ਵਾਲਾ ਕੰਮ ਕੀਤਾ ਹੈ, ਫਤਿਹ ਬੁਲਾਈ ਬੜੀ ਚੜ੍ਹਦੀ ਕਲਾ 'ਚ, ਸਹੁੰ ਚੁੱਕੀ ਹੈ, ਫਿਰ ਫਤਿਹ ਬੁਲਾਈ, ਕਿਉਂਕਿ ਇਹ ਬੜੀ ਜ਼ਰੂਰੀ ਆ, ਕਿਉਂਕਿ ਅਸੀਂ ਸਿੱਖ ਪੰਥ ਆ, ਖਾਲਸਾ ਪੰਥ। Bhai Amritpal Singh ਉਹ ਵੀ ਇੱਕ ਨਿਹੰਗ ਸਿੰਘ ਅੰਮ੍ਰਿਤਧਾਰੀ ਤਿਆਰ ਬਰ ਤਿਆਰ ਆ, ਤੇ ਸੰਵਿਧਾਨਕ ਤੌਰ ਤੇ ਉਹਨੂੰ ਦੇਖੋ ਵੋਟਾਂ 'ਚ ਖਿਲਾਰਿਆ ਗਿਆ, ਉਹਨੂੰ ਟਿਕਟ ਦਿੱਤੀ ਗਈ, ਕਾਗਜ਼ ਭਰੇ ਗਏ, ਸਾਰਾ ਕੁਝ ਹੋਇਆ, ਤੇ ਪੰਜਾਬ ਦੇ ਲੋਕਾਂ ਨੇ ਉਹਨੂੰ 4-5 ਲੱਖ ਵੋਟ ਪਾ ਕੇ ਜਿਤਾਇਆ, ਬਲਕਿ ਕਿ 1.5 ਪੌਣੇ 2 ਲੱਖ ਵੋਟ ਤੋਂ ਜਿੱਤਿਆ, ਇੰਨੀ ਵੱਡੀ ਲੀਡ ਤੋਂ। ਇਸ ਕਰਕੇ ਸਰਕਾਰਾਂ ਨੂੰ ਧੱਕੇ ਨਹੀਂ ਕਰਨੇ ਚਾਹੀਦੇ। ਦੇਖੋ ਅੱਜ ਸਾਡੀ ਪੰਜਾਬ ਦੀ ਸਰਕਾਰ ਨੂੰ 3 ਸੀਟਾਂ ਆਈਆਂ। ਸਾਡੀ ਜਿਹੜੀ ਆਮ ਆਦਮੀ ਪਾਰਟੀ ਨੂੰ 3 ਸੀਟਾਂ ਆਈ ਹੈ, ਬਲਕਿ ਕਿ ਉਹ ਸਰਕਾਰ ਸੀ ਸੱਤਾ 'ਚ, ਉਹਨਾਂ ਨੂੰ ਘੱਟੋ ਘੱਟ ਵੀ 10 ਸੀਟਾਂ ਚਾਹੀਦੀਆਂ ਸੀ, ਘੱਟੋ ਘੱਟ 8 ਤੋਂ 10 ਸੀਟਾਂ, ਕਿਉਂਕਿ ਪੰਜਾਬ ਦੇ ਲੋਕਾਂ ਦਾ ਆਪਾਂ ਨੂੰ ਰੋਸ ਦੇਖਣਾ ਚਾਹੀਦਾ, ਪੰਜਾਬ ਦੇ ਗੁੱਸਾ ਦੇਖਣਾ ਚਾਹੀਦਾ। ਅੱਜ ਦੇਖੋ ਲੋਕਾਂ ਨੇ Bhai Amritpal Singh ਨੂੰ ਇੰਨੀ ਵੋਟ ਰਾਹੀਂ ਉਹਨੂੰ ਜਿਤਾ ਕੇ ਸੰਵਿਧਾਨ ਰਾਹੀਂ ਐਮਪੀ ਬਣਾਇਆ, ਤੇ ਅੱਜ ਸਰਕਾਰਾਂ ਨੇ ਉਹਨੂੰ ਸਹੁੰ ਚੱਕਣ ਦੇ ਵਿੱਚ ਵੀ ਨਹੀਂ ਖੜਿਆ। ਕਿੱਡਾ ਵੱਡਾ ਧੱਕਾ ਹੈ ਇਹ ਸੰਵਿਧਾਨ ਤੋੜ, ਕਿਉਂਕਿ ਪੰਜਾਬ ਦੇ ਜਿੰਨੇ ਲੋਕ ਨੇ ਸਮਝਦਾਰ ਨੇ, ਕਿਸਾਨ, ਮਜ਼ਦੂਰ, ਬਾਕੀ ਜਿੰਨਾ ਵੀ ਭਾਈਚਾਰਾ, ਹਿੰਦੂ ਭਾਈਚਾਰਾ, ਸਾਰਿਆਂ ਨੇ ਦੇਖੋ ਵੋਟ ਪਾਈ ਤੇ ਤਾਂ ਉਹ ਐਮਪੀ ਬਣੇ। ਜੇ ਤੁਸੀਂ ਕਹੋ ਇੱਕ ਬੰਦੇ ਦੀ ਵੋਟ ਦੇ ਨਾਲ ਐਮਪੀ ਨਹੀਂ ਬਣ ਸਕਦਾ ਬੰਦਾ, ਜਿੰਨੀ ਉਹਨੂੰ ਵੋਟ ਵੀ ਸਾਰਿਆਂ ਨੇ ਪਾਈ, ਸਾਰਿਆਂ ਨੇ ਸਤਿਕਾਰ ਵਜੋਂ ਪਾਈ ਵੀ ਇਹ ਧੱਕੇ ਹੋਏ ਪੰਜਾਬ ਦੇ ਨੌਜਵਾਨਾਂ ਨਾਲ, ਤੇ ਇਸ ਕਰਕੇ ਉਹਨਾਂ ਨੂੰ ਵੋਟ ਪਾ ਕੇ ਲੋਕਾਂ ਨੇ ਐਮਪੀ ਬਣਾਇਆ। ਤੇ ਅੱਜ ਸਾਡੀਆਂ ਸਰਕਾਰਾਂ ਇੱਕ ਸੰਵਿਧਾਨ ਨੂੰ ਤੋੜ ਰਹੀ ਹੈ। ਦੇਖੋ ਜੇ ਸੰਵਿਧਾਨ ਸਾਰਿਆਂ ਲਈ ਸਾਂਝਾ ਹੈ, ਸੰਵਿਧਾਨ ਨੂੰ ਮੰਨ ਕੇ ਉਹਨੂੰ ਸਹੁੰ ਚੁਕਾਉਣੀ ਚਾਹੀਦੀ ਸੀ, ਜੋ ਕਿ ਉਹ ਭਾਰਤ ਲਈ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਵਧੀਆ ਕੰਮ ਕਰਦਾ। ਹਾਂ, ਜੇ ਕੋਈ ਅੱਗੇ ਕੋਈ ਗੱਲਬਾਤ ਕਰਦਾ, ਉਹ ਬਾਅਦ ਦੀ ਗੱਲ ਆ। ਪਰ ਲੇਕਿਨ ਜਦੋਂ ਹੁਣ ਲੋਕਾਂ ਨੇ ਐਮਪੀ ਜਿਤਾਇਆ ਉਹਨੂੰ, ਤੇ ਲੋਕਾਂ ਸੰਗ ਸਰਕਾਰ ਨੂੰ ਉਹਨੂੰ ਸਹੁੰ ਚੁਕਾ ਕੇ ਉਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਸੀ।
ਨਹੀਂ ਬਾਬਾ ਜੀ, ਹੁਣ ਲੱਗਦਾ ਕੀ ਹੈ ਵੀ ਸਪੀਕਰ ਪ੍ਰਸ਼ਾਸਨ ਨਾਲ ਗੱਲ ਕਰਨਗੇ ਜਾਂ ਸਪੀਕਰ ਖੁਦ ਉਹਨਾਂ ਨੂੰ ਲੈ ਕੇ ਆਉਣਗੇ ਸਹੁੰ ਚੁਕਾਉਣ ਲਈ?
ਦੇਖੋ, ਇਹ ਜੇ ਸੈਂਟਰ ਸਰਕਾਰ ਨੂੰ ਨਹੀਂ, ਉਹਨਾਂ ਨੇ ਨਹੀਂ ਸਹੁੰ ਚੁਕਾਈ, ਤੇ ਪੰਜਾਬ ਸਰਕਾਰ ਗੱਲ ਕਰੇ। ਜੇ ਪੰਜਾਬ ਸਰਕਾਰ ਨੇ ਨਹੀਂ ਸੱਦਿਆ ਜਾਂ ਸੈਂਟਰ, ਇਹ ਆਪਸ 'ਚ ਤਾਲਮੇਲ ਕਰਕੇ ਇਸ ਮੁੱਦੇ ਤੇ ਵਿਚਾਰ ਹੋਣੀ ਚਾਹੀਦੀ। ਇਹ ਸਾਰੀ ਸਿੱਖ ਕੌਮ ਵੀ ਧਿਆਨ ਦੇਵੇ, ਸਾਡਾ ਹਿੰਦੂ ਭਾਈਚਾਰਾ, ਜਿਹੜੇ ਵੀ ਸੱਚੇ ਅਸੀਂ ਦੇਸ਼ ਨੂੰ ਮੰਨਦੇ ਆ, ਸੰਵਿਧਾਨ ਨੂੰ ਮੰਨਦੇ ਆ। ਦੇਖੋ, ਅੱਜ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀ ਹੈ। ਲੋਕਾਂ ਦਾ ਸੰਵਿਧਾਨ ਤੋਂ ਵਿਸ਼ਵਾਸ ਘਟਦਾ ਹੈ ਜਦੋਂ ਸਰਕਾਰਾਂ ਸੰਵਿਧਾਨ ਤੋੜਦੀ ਹੈ, ਜਦੋਂ ਆਮ ਬੰਦਾ ਸੰਵਿਧਾਨ ਤੋੜਦਾ ਹੈ, ਆਪਾਂ ਕਹਿ ਸਕਦੇ, ਪਰ ਜਦੋਂ ਸਰਕਾਰਾਂ ਸੰਵਿਧਾਨ ਤੋੜਦੀ ਹੈ, ਦੇਖੋ ਸਮਾਂ ਮਾੜਾ ਹੁੰਦਾ ਹੈ। ਅੱਗੋਂ 27 ਆ ਗਈ। ਜੇ ਐਤਕੀ ਲੋਕਾਂ ਨੇ ਸਭ ਕੁਝ ਦੇਖਿਆ, ਧੱਕਿਆਂ ਦੇ ਖਿਲਾਫ ਲੋਕ ਖੜੇ ਹੋਏ, ਲੋਕਾਂ ਨੇ ਵੋਟਾਂ ਪਾ ਪਾ ਕੇ ਜਿਤਾਇਆ। ਹੁਣ ਭਾਈ ਸਰਬਜੀਤ ਸਿੰਘ ਖਾਲਸਾ ਜੀ ਦੇਖੋ ਜਿੱਤੇ ਆ, 4-5 ਦਿਨ ਦੇ ਵਿੱਚ ਵਿੱਚ ਲਹਿਰ ਖੜੀ ਹੋਈ ਆ। ਸਾਡੇ ਜਿਹੜੇ ਉੱਥੇ ਖੜੇ ਸੀ ਐਮਪੀ, ਜਿਹੜੇ ਕਲਾਕਾਰ, ਕੀ ਨਾਂ ਉਹਨਾਂ ਦਾ? ਕਰਮਜੀਤ ਅਨਮੋਲ ਜੀ, ਹਨਾ?
ਹਾਂਜੀ।
ਉਹਨਾਂ ਦਾ ਦੇਖੋ ਸਾਡੇ ਕਲਾਕਾਰਾਂ ਨੇ ਕਿੰਨਾ ਸਾਥ ਦਿੱਤਾ। ਸਾਰੀ ਇੰਡਸਟਰੀ ਪੰਜਾਬ ਦੀ ਉੱਥੇ ਆ ਕੇ ਉਹਨਾਂ ਦੇ ਨਾਲ ਖੜੀ ਹੋਈ।
ਪੂਰੀ ਇੱਕ ਲਹਿਰ ਬਣਾਈ ਹੋਈ ਸੀ ਵੀ ਜਿੱਤ ਜਾਣ।
ਦੇਖੋ, ਉਹੀ ਪੂਰੀ ਫਿਲਮ ਇੰਡਸਟਰੀ ਉਹਨਾਂ ਦੇ ਨਾਲ ਖੜੀ, ਆਪਣੇ ਕਲਾਕਾਰ ਦੇ ਨਾਲ, ਤੇ ਸਾਰਾ ਸਾਥ ਦਿੱਤਾ। ਦੇਖੋ, ਉਹਨਾਂ ਨੇ ਇੱਕ ਹਿਸਾਬ ਦਾ ਪੂਰਾ ਇੱਕ ਸਿਸਟਮ ਹੀ ਬਣਾਤਾ ਸੀ ਕਲਾਕਾਰਾਂ ਨੇ। ਸਾਰੀ ਇੰਡਸਟਰੀ ਆ ਕੇ ਉੱਥੇ ਕਈ ਦਿਨ ਪ੍ਰਚਾਰ ਕੀਤਾ ਵੀ ਸਾਡਾ ਐਮਪੀ ਬਣ ਜੇ, ਪਰ ਨਹੀਂ, ਲੋਕਾਂ ਨੇ ਸੱਚ ਦਾ ਸਾਥ ਦਿੱਤਾ, ਕੁਰਬਾਨੀ ਦਾ ਸਾਥ ਦਿੱਤਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਦਿੱਲੀ 'ਚ ਭੇਜਿਆ ਐਮਪੀ ਬਣਾ ਕੇ। ਉਸੇ ਤਰ੍ਹਾਂ ਹੀ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾਈਆਂ, 4-5 ਲੱਖ ਵੋਟ ਪਾ ਕੇ ਉਹਨੂੰ 1.5, 1.75 ਲੱਖ ਦੀ ਲੀਡ ਦੇ ਨਾਲ ਜਿਤਾ ਕੇ ਸੰਸਦ 'ਚ ਭੇਜਿਆ। ਅੱਜ ਸਰਕਾਰਾਂ ਨੂੰ ਸੋਚਣ ਦੀ ਲੋੜ ਏ ਵੀ ਤੁਸੀਂ ਸੰਵਿਧਾਨ ਦੇ ਖਿਲਾਫ ਨਾ ਜਾਓ। ਜੇ ਤੁਸੀਂ ਸੰਵਿਧਾਨ ਤੋੜੋਗੇ ਤੇ ਆਮ ਲੋਕ ਕੀ ਕਰਨਗੇ? ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਾਰੇ ਤੁਸੀਂ ਸਰਕਾਰਾਂ ਸਲਾਹ ਕਰੋ, ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਪੰਜਾਬ ਦੀ ਸਰਕਾਰ ਹੋਵੇ, ਕਿਉਂਕਿ ਲੋਕਾਂ ਦਾ ਵਿਸ਼ਵਾਸ ਤੁਹਾਡੇ ਤੇ ਸੀਗਾ। ਤੇ ਇਸ ਕਰਕੇ ਲੋਕਾਂ ਦੇ ਵਿਸ਼ਵਾਸ ਨੂੰ ਆਪਾਂ ਨਾ ਤੋੜੋ, ਕਿਉਂਕਿ ਗਾਂਹ ਫਿਰ ਇਲੈਕਸ਼ਨ ਆ ਰਿਹਾ, 27 ਆ ਗਈ। ਜੇ ਅੱਜ ਆਪਾਂ ਪੰਜਾਬ ਦੇ ਲੋਕਾਂ ਦਾ ਸਾਥ ਦੇਵਾਂਗੇ, ਪੰਜਾਬ ਦੇ ਲੋਕਾਂ ਦੀ ਸੁਣਾਂਗੇ ਤੇ ਬੰਦੀ ਸਿੰਘਾਂ ਦੀ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਮੁੱਦੇ ਹੈ ਬੰਦੀ ਸਿੰਘਾਂ ਦਾ ਮੁੱਦਾ, ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਨਹੀਂ ਲੋਕ ਕਰਦੇ, ਗੱਲ ਲੋਕ ਧੱਕੇ ਦੀ ਕਰਦੇ ਆ ਵੀ ਕਿਸੇ ਵੀ ਨੌਜਵਾਨ ਨਾਲ ਧੱਕਾ ਨਾ ਹੋਵੇ, ਜਿੰਨੀ ਅਗਲੇ ਨੇ ਕੋਈ ਗਲਤੀ ਕੀਤੀ ਉਨੀ ਸਜ਼ਾ ਦਿਓ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਰਕਾਰਾਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਕੇ ਉਹਨਾਂ ਨੂੰ ਉਹਨਾਂ ਦੀ ਸਹੁੰ ਚੁਕਾਉਣੀ ਚਾਹੀਦੀ ਹੈ ਸੰਵਿਧਾਨ ਪ੍ਰਤੀ।
ਨਹੀਂ ਬਾਬਾ ਜੀ, ਗੱਲ ਕਰੀਏ, ਤੁਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਹੋ, ਹਾਲਾਂਕਿ ਰਾਜ ਮੰਤਰੀ ਬਣੇ ਨੇ ਰਵਨੀਤ ਬਿੱਟੂ, ਤੇ ਕਿਵੇਂ ਦੇਖਦੇ ਹੋ ਵੀ ਤੇ ਸਹੁੰ ਵੀ ਚੱਕੀ ਗਈ, ਉਸ ਤੋਂ ਬਾਅਦ ਉਹਨਾਂ ਦਾ ਬਿਆਨ ਆਉਂਦਾ ਵੀ ਅੰਮ੍ਰਿਤਪਾਲ ਦੇ ਜਿਹੜੇ ਮਾਤਾ ਪਿਤਾ ਨੇ ਉਹਨਾਂ ਨੂੰ ਅਸੀਂ ਮਿਲਾਂਗੇ, ਜੇਕਰ ਸਰਕਾਰ ਚਾਹੇ, ਅਗਰ ਸਰਕਾਰ ਇਜਾਜ਼ਤ ਦੇ ਦਿੰਦੀ ਹੈ, ਕਾਨੂੰਨ ਇਜਾਜ਼ਤ ਦਿੰਦਾ, ਤਾਂ ਅਸੀਂ ਜਿਹੜੀ ਹੈ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਬਾਹਰ ਕਢਵਾਇਆ ਜਾਊਗਾ।
ਦੇਖੋ, ਜੇ ਨਵਨੀਤ ਸਿੰਘ ਬਿੱਟੂ ਨੇ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਿਲਣਾ ਹੈ ਤੇ ਮਿਲਣਾ ਚਾਹੀਦਾ। ਉਹਦਾ ਪਰਿਵਾਰ ਵੀ ਮਿਲ ਸਕਦਾ, ਉਹ ਵੀ ਮਿਲ ਸਕਦਾ, ਕਿਉਂਕਿ ਅੱਜ ਉਹ ਦੇਸ਼ ਦਾ ਮੰਤਰੀ ਆ। ਤੇ ਜੇ ਉਹ ਚੰਗੇ ਕੰਮ ਕਰੇਗਾ ਪੰਜਾਬ ਲਈ, ਪੰਜਾਬ ਦੇ ਲੋਕਾਂ ਲਈ, ਕਿਉਂਕਿ ਪੰਜਾਬ ਲਈ ਕੰਮ ਤੇ ਉਹਨੇ ਪੰਜਾਬ ਲਈ ਕਰਨਾ ਨਾ।
ਹਾਂਜੀ।
ਤੇ ਜੇ ਵਧੀਆ ਕੰਮ ਕਰੇਗਾ ਪੰਜਾਬ ਜੀ, ਪੰਜਾਬ ਦੇ ਮੁੱਦਿਆਂ ਲਈ ਕੰਮ ਕਰੇਗਾ, ਤੇ ਪੰਜਾਬ ਦੇ ਲੋਕ ਵਧੀਆ ਕਹਿਣਗੇ। ਤੇ ਜਦੋਂ ਆਪਾਂ ਪੰਜਾਬ ਦੇ ਖਿਲਾਫ ਚੱਲਦੇ ਹਾਂ, ਕੋਈ ਪੰਜਾਬ 'ਚ ਲਹਿਰ ਗਲਤ ਖੜੀ ਕਰਦੇ ਹਾਂ, ਕਿਉਂਕਿ ਲੋਕ ਨਵਨੀਤ ਸਿੰਘ ਬਿੱਟੂ ਦੇ ਪਰਿਵਾਰ ਦੇ ਖਿਲਾਫ ਨਹੀਂ ਸੀ, ਕਿਉਂਕਿ ਜਿਹੜੇ ਧੱਕੇ ਕੀਤੇ ਉਸ ਟਾਈਮ 'ਤੇ ਸਰਕਾਰਾਂ ਨੇ, ਸਾਡੀ ਜਵਾਨੀ ਮਾਰੀ, ਸਾਡੇ ਹਜੇ ਤੱਕ ਪਰਿਵਾਰ ਕਿੰਨੇ ਲੱਖਾਂ ਪਰਿਵਾਰ ਮਾਰਿਆ ਗਿਆ, ਨੌਜਵਾਨ ਮਾਰੇ ਗਏ, ਪੰਜਾਬ ਉਹਨਾਂ ਦੇ ਖਿਲਾਫ ਸੀਗਾ।
ਹਾਂਜੀ,
ਤੇ ਜੇ ਬਿੱਟੂ ਨਵੇਂ ਸਿਰੇ ਤੋਂ ਮੰਤਰੀ ਬਣ ਕੇ ਚੰਗੇ ਪੰਜਾਬ ਲਈ ਕੰਮ ਕਰੇ, ਪੰਜਾਬ ਦੇ ਬੰਦੀ ਸਿੰਘਾਂ ਦੀ ਗੱਲ ਕਰੇ ਜਿਹੜੇ ਧੱਕੇ ਹੋਏ। ਦੇਖੋ, ਇੱਕ ਸੰਵਿਧਾਨ ਕਹਿ ਰਿਹਾ ਹੈ ਵੀ ਜੇ ਕੋਈ ਕਤਲ ਕਰਦਾ ਉਹਦੀ ਕਿੰਨੀ ਸਜ਼ਾ ਹੈ। ਜਦੋਂ ਉਹਨਾਂ ਨੇ ਦੁੱਗਣੀਆਂ ਦੁੱਗਣੀਆਂ ਤਿੱਗਣੀਆਂ ਤਿੱਗਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਤੇ ਉਹਨਾਂ ਬੰਦੀ ਸਿੰਘਾਂ ਨੂੰ ਸੰਵਿਧਾਨ ਕਹਿੰਦਾ ਵੀ ਬੰਦੀ ਸਿੰਘ ਰਿਹਾ ਕਰੋ, ਤੇ ਫਿਰ ਸਰਕਾਰਾਂ ਕਿਉਂ ਨਹੀਂ ਕਰਦੀਆਂ? ਇਸ ਕਰਕੇ ਬਿੱਟੂ ਨੂੰ ਵੀ ਸੋਚਣ ਦੀ ਲੋੜ ਹੈ। ਜੇ ਤੁਸੀਂ ਗਾਂਹ ਆਪਣੀ 27 ਜਿਹਨੇ ਵੀ ਦੇਖਣੀ ਆ, ਜਿਹੜਾ ਕੋਈ ਚਾਹਵਾਨ ਹੈ ਨਾ 27 ਦੇ ਵਿੱਚ ਸੀਐਮ ਬਣਨ ਦਾ, ਭਾਵੇਂ ਭਗਵੰਤ ਮਾਨ ਸਾਹਿਬ, ਭਾਵੇਂ ਨਵਨੀਤ ਬਿੱਟੂ ਹੋਵੇ, ਭਾਵੇਂ ਸਾਡੀ ਕਾਂਗਰਸ ਸਰਕਾਰ ਹੋਵੇ, ਤੇ ਦੇਖੋ ਬੰਦੀ ਸਿੰਘਾਂ ਦੀ ਗੱਲ ਕਰੋ ਤੁਸੀਂ, ਪੰਜਾਬ ਦੀ ਜਵਾਨੀ ਦੀ ਗੱਲ ਕਰੋ, ਪੰਜਾਬ ਦੇ ਪਾਣੀਆਂ ਦੀ ਗੱਲ ਕਰੋ, ਤੇ ਤਾਂ ਤੁਸੀਂ ਸਰਕਾਰ ਜਿਹੜੀ 27 ਚ ਸੱਤਾ 'ਚ ਆ ਸਕਦੀ ਏ। ਜੇ ਤੁਸੀਂ ਪੰਜਾਬ ਦੀ ਗੱਲ ਨਾ ਕੀਤੀ, ਬੰਦੀ ਸਿੰਘਾਂ ਦੀ ਗੱਲ ਨਾ ਕੀਤੀ, ਪੰਜਾਬ ਦੀ ਜਵਾਨੀ ਦੀ ਗੱਲ ਨਾ ਕੀਤੀ, ਜਿਹੜੇ ਪੰਜਾਬ ਦੇ ਵਿੱਚ ਨਸ਼ੇ ਦੀ ਲਹਿਰ ਆ ਉਹਨਾਂ ਦੀ ਗੱਲ ਨਾ ਕੀਤੀ, ਤੇ ਤੁਹਾਨੂੰ 27 ਦੇ ਵਿੱਚ ਸੱਤਾ 'ਚ ਆਉਣਾ ਬਹੁਤ ਮੁਸ਼ਕਲ ਹੈ ਸਾਰਿਆਂ ਦਾ ਇਹਨਾਂ ਦਾ।
ਬਾਬਾ ਜੀ, ਜਥੇਬੰਦੀਆਂ ਬੰਦੀ ਸਿੰਘਾਂ ਨੂੰ ਬਾਹਰ ਕਢਵਾਉਣ ਦੀ ਗੱਲ ਕਰਦੀਆਂ ਨੇ, ਕਿ ਜਿਹੜੀਆਂ ਤੁਹਾਡੀ ਗੱਲਾਂ ਨੇ ਇਹ ਸਰਕਾਰ ਤੱਕ ਪਹੁੰਚਦੀਆਂ ਹੋਣਗੀਆਂ?
ਦੇਖੋ, ਸਰਕਾਰ ਵੀ, ਮੀਡੀਆ ਤੁਹਾਡਾ ਸਾਰਾ ਹੈਂਗ ਹੁੰਦਾ, ਤੁਹਾਡੇ ਚੈਨਲ ਬੰਦ ਵੀ ਕੀਤੇ ਜਾਂਦੇ ਕਈ ਵਾਰ, ਸਰਕਾਰ ਨੂੰ ਸਾਰਾ ਪਤਾ ਹੈ। ਪਰ ਸਰਕਾਰ ਦੇ ਨਾਲੋਂ ਜਿਹੜੇ ਸਾਡੀ ਲੀਡਰਸ਼ਿਪ ਆ, ਉਹਨਾਂ ਨੇ ਸਰਕਾਰ ਦੇ ਕੰਨਾਂ 'ਚ ਆਵਾਜ਼ ਪਾਉਣੀ ਹੁੰਦੀ ਹੈ, ਉਹਨਾਂ ਨੇ ਸਰਕਾਰ ਗੱਲ ਕਰਨੀ ਹੁੰਦੀ ਹੈ।
ਵੀ ਪਾਰਲੀਮੈਂਟ 'ਚ ਜਾਂ ਵਿਧਾਨ ਸਭਾ 'ਚ ਮੁੱਦਾ ਉਠਾਇਆ ਜਾਵੇ, ਕਹਿਣ ਦਾ
ਹੁਣ ਪੰਜਾਬ ਦੇ ਕਿੰਨੇ ਐਮਪੀ ਬਣੇ ਆ, ਜੇ ਉੱਥੇ ਜਾ ਕੇ ਬੰਦੀ ਸਿੰਘਾਂ ਦੀ ਗੱਲ ਕਰਨ, ਕਿਵੇਂ ਨਹੀਂ ਬੰਦੀ ਸਿੰਘ ਬਾਹਰ ਆਉਂਦੇ? ਕਿਉਂਕਿ ਲੋਕਾਂ ਨੇ ਜਿਤਾ ਕੇ ਭੇਜਿਆ। ਤੇ ਇਸ ਕਰਕੇ ਆਪਾਂ ਬੰਦੀ ਸਿੰਘਾਂ ਦੇ ਮੁੱਦੇ ਤੇ ਪੰਜਾਬ ਦੇ ਪਾਣੀਆਂ ਦੀ ਗੱਲ ਕਰੀਏ। ਪੰਜਾਬ ਦਾ ਪਾਣੀ ਦੇਖੋ ਕਿੰਨਾ ਪੱਧਰ ਥੱਲੇ ਚੱਲ ਗਿਆ।
ਤੇ ਇਸ ਕਰਕੇ ਸਾਨੂੰ ਪਾਣੀ ਦੀ ਗੱਲ, ਬੰਦੀ ਸਿੰਘਾਂ ਦੀ ਗੱਲ, ਜਵਾਨੀ ਦੀ ਗੱਲ, ਨਸ਼ਿਆਂ ਦੀ ਗੱਲ, ਤਾਂ ਹੀ ਗੱਲ ਬਣਨੀ, ਤਾਂ ਪੰਜਾਬ ਨੇ ਵਸਣਾ ਤਕੜਾ।
ਜਿਮਨੀ ਚੋਣਾਂ ਆ ਰਹੀਆਂ, ਹਾਲਾਂਕਿ ਕੁਝ ਮੰਤਰੀ ਐਮਪੀ ਬਣੇ ਸੀਗੇ, ਉਹਨਾਂ ਦੀ ਸੀਟਾਂ ਖਾਲੀ ਹੋ ਗਈਆਂ। ਉਸ ਤੋਂ ਬਾਅਦ ਹੁਣ ਜਿਮਨੀ ਚੋਣਾਂ ਨੇ ਪੰਜਾਬ ਦੇ ਵਿੱਚ, ਕਿਵੇਂ ਦੇਖਦੇ ਹੋ? ਇੱਕ ਦੋ ਦਿਨ ਪਹਿਲਾਂ ਭਗਵੰਤ ਮਾਨ ਜੋ ਮੁੱਖ ਮੰਤਰੀ ਜੀ ਨੇ, ਹੁਣ ਜਲੰਧਰ ਵਿਖੇ ਪਹੁੰਚ ਗਏ ਨੇ। ਉਹਨਾਂ ਨੇ ਰੈਂਟ ਦੇ ਉੱਪਰ ਮਕਾਨ ਲਿਆ, ਕਹਿੰਦੇ ਵੀ 3 ਦਿਨ ਅਸੀਂ ਜਲੰਧਰ ਦੇ ਵਿੱਚ ਰਹਾਂਗੇ ਤੇ ਪੂਰਾ ਜ਼ੋਰ ਲਗਾਵਾਂਗੇ।
ਦੇਖੋ, ਇਲੈਕਸ਼ਨ ਦੀ ਗੱਲ ਆ, ਚੰਗੀ ਗੱਲ ਆ, ਜਲੰਧਰ ਰਹਿਣ ਵਧੀਆ ਗੱਲ ਆ, ਪਰ ਗੱਲ ਜਲੰਧਰ ਰਹਿਣ ਦੇ ਨਾਲ ਨਹੀਂ ਹੋਣੀ। ਮੋਹਾਲੀ 'ਚ ਤੇ ਜਲੰਧਰ 'ਚ ਕੋਈ ਫਰਕ ਨਹੀਂ ਹੈਗਾ, ਚੰਡੀਗੜ੍ਹ 'ਚ। ਗੱਲ ਆਪਾਂ ਪੰਜਾਬ ਦੇ ਲੋਕਾਂ ਲਈ ਕੰਮ ਕਰਨਾ ਹੈ। ਦੇਖੋ, ਤੁਸੀਂ ਪੰਜਾਬ ਦੇ ਹਰ ਇੱਕ ਵਰਗ ਨੂੰ, ਹਰ ਆਦਮੀ ਨੂੰ ਜਿਹਨੂੰ ਲੋੜ ਹੈ ਉਹਨੂੰ ਮਿਲੋ। ਤੁਹਾਡੀ ਸਿਕਿਉਰਿਟੀ ਤੇ ਕਿਸੇ ਨੂੰ ਅੰਦਰ ਨਹੀਂ ਜਾਣ ਦਿੰਦੀ, ਕਿਸੇ ਆਮ ਬੰਦੇ ਨੂੰ ਮਿਲਣ ਨਹੀਂ ਦਿੰਦੇ, ਕਿਸੇ ਨੂੰ ਤੁਸੀਂ ਸਵਾਲ ਨਹੀਂ ਕਰਨ ਦਿੰਦੇ। ਗੱਲ ਤੇ ਸਵਾਲਾਂ ਦੀ ਨਾ, ਜੋ ਕੋਈ ਸਵਾਲ ਕਰਦਾ ਉਹਨੂੰ ਜਵਾਬ ਦਿਓ, ਪੰਜਾਬ ਦੇ ਚੰਗੇ ਮੁੱਦਿਆਂ ਤੇ ਗੱਲ ਕਰੋ ਆਮ ਲੋਕਾਂ ਦੇ ਨਾਲ। ਤੇ ਲੋਕਾਂ ਨੂੰ ਜਲੰਧਰ ਰਹਿਣਾ ਜਾਂ ਚੰਡੀਗੜ੍ਹ ਰਹਿਣਾ ਕੋਈ ਫਰਕ ਨਹੀਂ ਪੈਂਦਾ। ਸੀਐਮ ਹੈ ਪੰਜਾਬ ਦਾ, ਉਹ ਕਿਤੇ ਵੀ ਰਹਿ ਸਕਦਾ। ਲੋਕਾਂ ਨੂੰ ਮੁੱਦਿਆਂ ਦੀ ਲੋੜ ਹੈ, ਲੋਕਾਂ ਨੂੰ ਕੰਮ ਦੀ ਲੋੜ ਹੈ, ਲੋਕਾਂ ਨੂੰ ਸੁਧਾਰ ਦੀ ਲੋੜ ਹੈ। ਪੰਜਾਬ ਦੇ ਹਰ ਮੁੱਦੇ ਤੇ ਗੱਲ ਕਰਨ,
ਕਿਉਂਕਿ ਉਹਨਾਂ ਨੇ ਪੰਜਾਬ ਦੇ ਹਰ ਕੋਨੇ 'ਚ ਜਾਣਾ,
ਹਰ ਕੋਨੇ ਤੇ ਜਾਣਾ, ਤੇ ਨਾਲੇ ਉਹ ਪੰਜਾਬ ਦਾ ਸੀਐਮ ਹੈ, ਇੱਕ ਥਾਂ ਬਹਿ ਕੇ ਨਹੀਂ ਸਰਦਾ, ਉਹਨੂੰ ਸਾਰਿਆਂ ਲਈ ਕੰਮ ਕਰਨ ਦੀ ਲੋੜ ਹੈ। ਨਾ ਕਿ ਆਪਾਂ ਉਹਨੂੰ ਉਹ ਪਾਰਟੀ ਨਹੀਂ ਦੇਖਣੀ ਚਾਹੀਦੀ ਉਹਨਾਂ ਨੂੰ ਵੀ ਇਹ ਕਾਂਗਰਸ ਦਾ ਵਰਕਰ ਹੈ, ਅਕਾਲੀ ਦਲ ਦਾ ਵਰਕਰ, ਨਾ, ਉਹਨਾਂ ਨੂੰ ਇੱਕ ਸੀਐਮ ਵਾਲਾ ਚਿਹਰਾ ਉੱਚਾ ਕਰਕੇ ਸਾਰਿਆਂ ਨੂੰ ਨਾਲ ਜੋੜਨ ਦੀ ਲੋੜ ਹੈ, ਸਾਰਿਆਂ ਦੇ ਕੰਮ ਕਰਨ ਦੀ ਲੋੜ ਹੈ ਤੇ ਬੰਦੀ ਸਿੰਘਾਂ ਦੀ ਗੱਲ ਕਰਨ ਦੀ ਲੋੜ ਹੈ। ਭਾਈ ਅੰਮ੍ਰਿਤਪਾਲ ਸਿੰਘ ਜਦੋਂ ਸੰਵਿਧਾਨ ਨੇ ਸੰਵਿਧਾਨਕ ਹੱਕ ਦੇ ਨਾਲ ਜਿੱਤ ਕੇ ਪਾਰਲੀਮੈਂਟ 'ਚ ਲੋਕਾਂ ਨੇ ਭੇਜਿਆ, ਤੇ ਉਹਨਾਂ ਤੇ ਵਿਚਾਰ ਕਰਨ ਦੀ ਵੀ ਲੋੜ ਹੈ। ਤਾਂ ਅਸੀਂ ਪੰਜਾਬ ਦਾ ਭਲਾ ਕਰ ਸਕਦੇ, ਤਾਂ ਪੰਜਾਬ ਦੇ ਲੋਕਾਂ ਨੂੰ ਅਸੀਂ ਆਪਣੇ ਪੱਖ 'ਚ ਲੈ ਸਕਦੇ ਹਾਂ। ਤੇ ਇਸ ਲੋਕਾਂ ਨੂੰ ਗਾਂਹ ਜਿਹਨੇ ਇਲੈਕਸ਼ਨ ਲੜਨਾ ਪੰਜਾਬ 'ਚ ਜਾਂ ਚੰਗੀ ਗੱਲ ਕਰਨੀ ਆ, ਤੇ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਦੇ ਮੁੱਦੇ ਤੇ ਵਿਚਾਰ ਕਰਕੇ।
ਤੇ ਸਾਹਮਣੇ ਤਸਵੀਰ ਸਾਹਮਣੇ ਆ ਰਹੀ ਹੈ ਗਿੱਦੜਬਾਹਾ ਤੋਂ, ਜੋ ਕਿ ਆਪਣੇ ਮੰਤਰੀ ਬਾਜੇਕੇ ਹੁਣ ਚੋਣ ਲੜਨ ਜਾ ਰਹੇ ਨੇ, ਉਹਨਾਂ ਦੇ ਬੇਟੇ ਨੇ ਐਲਾਨ ਕੀਤਾ।
ਦੇਖੋ, ਉਹਨਾਂ ਦੇ ਬੇਟੇ ਨੇ ਐਲਾਨ ਕੀਤਾ ਹੈ ਗਿੱਦੜਬਾਹੇ ਤੋਂ, ਪਰ ਦੇਖੋ ਇਹ ਇੱਕ ਪੰਥਕ ਧਿਰਾ ਹੁੰਦੀ ਹੈ, ਇੱਕ ਖਾਲਸੇ ਪੰਥ ਦੀ ਲਾ ਲਓ ਜਾਂ ਪੂਰੇ ਪੰਜਾਬ ਦੇ ਨੌਜਵਾਨਾਂ ਦੀ, ਚੰਗੇ ਸਿਆਣੇ ਬੰਦੇ ਦੀ ਵਿਚਾਰ ਹੁੰਦੀ ਆ।
ਹਾਂਜੀ।
ਹੁਣ ਭਾਈ ਅੰਮ੍ਰਿਤਪਾਲ ਸਿੰਘ ਖਿਲਾਰਿਆ, ਸਾਰਿਆਂ ਨੇ ਵਿਚਾਰ ਕੀਤਾ। ਅੱਜ ਉਹਨੂੰ ਲੋੜ ਸੀ ਅੰਮ੍ਰਿਤਪਾਲ ਸਿੰਘ ਨੂੰ, ਸਾਰੇ ਪੰਥ ਦੀ ਵਿਚਾਰ, ਸਾਰੇ ਲੋਕਾਂ ਦੀ ਵਿਚਾਰ, ਨੌਜਵਾਨਾਂ ਦੀ ਵਿਚਾਰ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਖਿਲਾਰਿਆ ਤੇ ਉਹ ਜਿੱਤਿਆ। ਉਸ ਤਰ੍ਹਾਂ ਹੀ ਭਾਈ ਸਰਬਜੀਤ ਸਿੰਘ ਦਾ ਸਾਰਿਆਂ ਨੇ ਸਤਿਕਾਰ ਕੀਤਾ। ਕੁਰਬਾਨੀ ਨੂੰ ਦੇਖਦੇ ਹੋਏ ਭਾਈ ਸਰਬਜੀਤ ਸਿੰਘ ਨੂੰ ਸਾਰੇ ਪੰਜਾਬ ਦੇ ਕਲਾਕਾਰਾਂ ਨੂੰ ਲੋਕਾਂ ਨੇ ਨਕਾਰਤਾ। ਜਿਹੜੇ ਐਕਟਰ ਇੰਡਸਟਰੀ ਵਾਲੇ ਬੜੇ ਬੜੇ ਜਿਹਨਾਂ ਦੇ ਲੋਕ ਫੈਨ ਸੀ, ਲੋਕਾਂ ਨੇ ਸਾਰੀ ਉਹਨਾਂ ਦੀ ਫੈਨ ਫੋਲੋਇੰਗ ਖਤਮ ਕਰਕੇ ਤੇ ਭਾਈ ਸਰਬਜੀਤ ਸਿੰਘ ਦੇ ਜਿਤਾਇਆ ਉਹਨਾਂ ਨੇ।
ਪਰ ਬਾਬਾ ਜੀ, ਆਪਾਂ ਦੇਖਦੇ ਹਾਂ ਜਦੋਂ ਸਹੁੰ ਚੁੱਕੀ ਜਾਂਦੀ ਹੈ, ਇੱਕ ਪਾਸੇ ਉਹੀ ਰਾਜੀਵ ਗਾਂਧੀ ਦਾ ਪੁੱਤ ਜਿਹੜਾ ਰਾਹੁਲ ਗਾਂਧੀ ਸਾਹਮਣੇ ਬੈਠਾ, ਇੱਕ ਪਾਸੇ ਬੇਅੰਤ ਸਿੰਘ ਦਾ ਪੁੱਤ ਜਿਹੜਾ ਸਹੁੰ ਚੱਕ ਰਿਹਾ ਸਰਬਜੀਤ ਸਿੰਘ ਖਾਲਸਾ।
ਦੇਖੋ, ਬੜੀ ਵੱਡੀ ਗੱਲ ਆ, ਉੱਥੇ ਸਾਡੇ ਰਾਹੁਲ ਗਾਂਧੀ ਜੀ ਕਾਂਗਰਸ ਦੇ ਪ੍ਰਧਾਨ ਬੈਠੇ ਆ, ਜਿਨ੍ਹਾਂ ਦੀ ਮਾਤਾ ਇੰਦਰਾ ਗਾਂਧੀ ਸੀ, ਜਿਨ੍ਹਾਂ ਨੇ ਖਾਲਸੇ ਪੰਥ ਦਾ ਅਕਾਲ ਤਖਤ ਢਵਾਇਆ, ਤੇ ਸਿੱਖਾਂ ਤੇ ਜ਼ੁਲਮ ਕੀਤਾ। 84 ਦੇਖੋ ਤੁਸੀਂ ਕਿੰਨਾ ਸਾਡਾ ਸਿੱਖ ਕੋਹ ਕੋਹ ਮਾਰੇ, ਟਾਇਰ ਗਲਾਂ 'ਚ ਪਾ ਪਾ ਕੇ। ਦੇਖੋ, ਇਹ ਪੰਜਾਬ ਦੀ ਇੱਕ ਕੁਰਬਾਨੀ ਹੈ, ਪੰਜਾਬ ਦੇ ਲੋਕਾਂ ਦੀ ਇੱਕ ਜਾਗਦੀ ਸੋਚ, ਜਾਗਦੀ ਜ਼ਮੀਰ, ਜਿਨ੍ਹਾਂ ਨੇ ਭਾਈ ਸਰਬਜੀਤ ਸਿੰਘ ਨੂੰ ਜਿਤਾ ਕੇ ਤੇ ਰਾਹੁਲ ਗਾਂਧੀ ਦੇ ਬਰਾਬਰ ਕੁਰਸੀ ਤੇ ਬਹਾਤਾ ਦਿੱਲੀ ਦੇ ਵਿੱਚ। ਕਿੱਡੀ ਵੱਡੀ ਗੱਲ ਆ। ਇੱਥੇ ਕਹਿੰਦੇ ਕੁਰਬਾਨੀਆਂ ਦਾ ਮੁੱਲ ਪੈਂਦਾ। ਭਾਈ ਸਰਬਜੀਤ ਸਿੰਘ ਨੂੰ ਵੀ ਮਾਣ ਹੋਏਗਾ ਸਾਡੇ ਪੰਜਾਬ ਦੇ ਲੋਕਾਂ ਤੇ, ਤੇ ਸਾਡੇ ਪੰਜਾਬ ਨੂੰ ਮਾਣ ਹੋਏਗਾ ਵੀ ਅੱਜ ਅਸੀਂ ਰਾਹੁਲ ਗਾਂਧੀ ਦੇ ਬਰਾਬਰ ਭਾਈ ਸਰਬਜੀਤ ਸਿੰਘ ਨੂੰ ਬਹਾਤਾ, ਉੱਥੇ ਕੁਰਸੀ ਤੇ ਬਹਾਤਾ, ਉਹਦੀ ਕੁਰਬਾਨੀ ਦੇਖ ਕੇ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਉਹਨਾਂ ਨੇ ਲਿਆ। ਬੜੀ ਵੱਡੀ ਗੱਲ ਸੀ ਉਹਨਾਂ ਵਾਸਤੇ ਵੀ।
ਗੁਰੂ ਰਾਮਦਾਸ ਦੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਆਪਾਂ ਜਾਂਦੇ ਹਾਂ, ਸਭ ਧਰਮਾਂ ਦੇ ਲੋਕ ਉੱਥੇ ਜਾਂਦੇ ਨੇ, ਸੀਸ ਝੁਕਾਉਂਦੇ ਨੇ, ਪਰ ਕਿਤੇ ਨਾ ਕਿਤੇ ਬਾਬਾ ਜੀ ਤੁਸੀਂ ਦੋ ਫੋਟੋ ਦੇਖੀਆਂ ਹੋਣੀਆਂ ਇੱਕ ਕੁੜੀ ਦੀਆਂ, ਅਰਚਨਾ ਨਾਮ ਦੀ ਇੱਕ ਕੁੜੀ ਹੈ, ਉੱਥੇ ਜਾਂਦੀ ਹੈ, ਯੋਗਾ ਕਰਦੀ, ਉਸ ਤੋਂ ਬਾਅਦ ਬੜਾ ਵਿਵਾਦ ਖੜਾ ਹੋਇਆ ਹੁਣ ਪਰਚੇ ਵੀ ਹੁੰਦੇ ਨੇ ਉਹਦੇ ਉੱਪਰ 295 ਦੇ, ਉਸ ਤੋਂ ਬਾਅਦ ਹੁਣ ਸਿਕਿਉਰਿਟੀ ਵੀ ਮਿਲੀ ਆ ਉਹਨੂੰ, ਪਰ ਉਹ ਕਹਿੰਦੀ ਵੀ ਲੋਕ ਮੈਨੂੰ ਗਾਲਾਂ ਕੱਢਦੇ ਨੇ, ਮੈਨੂੰ ਧਮਕੀਆਂ ਆਉਂਦੀਆਂ ਨੇ, ਵੀ ਇੱਦਾਂ ਦੀ ਗੱਲਾਂ ਹੋ ਰਹੀਆਂ।
ਦੇਖੋ, ਪਹਿਲੀ ਗੱਲ ਤੇ ਦਰਬਾਰ ਸਾਹਿਬ ਬਹੁਤ ਵੱਡਾ ਸਿੱਖ ਪੰਥ ਦਾ, ਇਕੱਲੇ ਸਿੱਖ ਧਰਮ ਨਹੀਂ, ਸਾਰੀ ਦੁਨੀਆ ਉੱਥੇ ਝੁਕਦੀ ਹੈ। ਹਿੰਦੂ ਭਾਈਚਾਰਾ ਕਿੰਨਾ ਜਾਂਦਾ, ਹੁਣ ਤੇ ਗੁਜਰਾਤ ਤੋਂ, ਉੜੀਸਾ ਤੋਂ, ਬੰਗਾਲ ਤੋਂ ਬੱਸਾਂ ਭਰ ਭਰ ਲੋਕਾਂ ਦੀ ਆਉਂਦੀ ਹੈ। ਹਰ ਬੰਦਾ ਉੱਥੇ ਆਉਂਦਾ ਇੱਕ ਨਮਸਕਾਰ ਕਰਨ, ਉੱਥੋਂ ਕੋਈ ਸੁੱਖਣਾ ਮੰਗਣ, ਸ਼ਾਂਤੀ ਦਾ ਪ੍ਰਤੀਕ ਹਰਿਮੰਦਰ ਸਾਹਿਬ। ਉੱਥੇ ਜਦੋਂ ਆਪਾਂ ਬਹਿ ਜਾਂਦੇ ਹਾਂ, ਸਕੂਨ ਆ ਜਾਂਦਾ ਨਾ। ਉੱਥੇ ਜਿਹੜੇ ਆਪਾਂ ਕੋ ਆ ਕੇ ਉੱਥੇ ਗਲਤ ਕੰਮ ਕਰਨਾ, ਤੁਸੀਂ ਯੋਗਾ ਕਰਨਾ ਆਪਣੇ ਘਰ ਕਰੋ, ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ। ਜੇ ਉਹ ਕੁੜੀ ਦੀ ਗਲਤੀ ਸੀਗੀ, ਉਹਨੂੰ ਪੁੱਛ ਗਿੱਛ ਕਰਦੇ, ਤੇ ਤੁਸੀਂ ਹੁਣ ਹਰ ਬੰਦੇ ਨੂੰ ਜਿਹੜਾ ਕੋਈ ਸਿੱਖਾਂ ਦੇ ਖਿਲਾਫ ਚੱਲਦਾ ਉਹਨੂੰ ਚੱਕ ਕੇ ਸਿਕਿਉਰਟੀਆਂ ਦੇ ਦਿੰਦੇ ਜੇ, ਗਾਰਦਾਂ ਦੇ ਦਿੰਦੇ ਜੇ, ਤੇ ਉਹ ਬੰਦੇ ਲੋਕਾਂ ਦਾ ਦਿਮਾਗ ਖਰਾਬ ਹੋਏਗਾ।
ਉਹ ਕੁੜੀ ਦੀ ਕੰਗਣਾ ਰਣੌਤ ਦੇ ਨਾਲ ਜੋ ਐਮਪੀ ਬਣੇ ਨੇ, ਉਹਨਾਂ ਦੀ ਨਾਲ ਫੋਟੋ ਵੀ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਹੋਰ ਮੁੱਦਾ ਭਖ ਜਾਂਦਾ ਹੈ।
ਦੇਖੋ, ਸਰਕਾਰ ਦਾ ਜਾਂਚ ਦਾ ਵਿਸ਼ਾ, ਸਰਕਾਰ ਨੂੰ ਜਾਂਚ ਕਰਨੀ ਚਾਹੀਦੀ। ਪਹਿਲੋਂ ਕਿੱਥੇ ਕੰਗਣਾ, ਉਹ ਸਿੱਖਾਂ ਨੂੰ ਅੱਤਵਾਦੀ ਸਾਰਿਆਂ ਨੂੰ ਕਹੀ ਜਾਂਦੀ ਆ। ਦੇਖੋ, ਸਿੱਖ ਕੌਮ ਉਹ ਕੌਮ ਹੈ ਜਿਹਨੇ ਭਾਰਤ ਆਜ਼ਾਦ ਕਰਾਇਆ। ਭਾਰਤ ਦੇ ਆਜ਼ਾਦ ਲਈ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਤੇ ਇਹ ਥੋੜਾ ਵੀ ਕੋਈ ਵੀ ਐਕਟਰ ਨਹੀਂ ਹੋਵੇ, ਚੱਕ ਕੇ ਮੂੰਹ ਅੱਤਵਾਦੀ ਕਹਦੇ ਸਿੱਖਾਂ ਨੂੰ, ਨਹੀਂ, ਗਲਤ ਆ। ਤੇ ਉਹ ਜਿਹੜੀ ਕੁੜੀ ਯੋਗਾ ਵਾਲੀ, ਉਹਨੂੰ ਚੱਕ ਕੇ ਸਿਕਿਉਰਿਟੀ ਦੇ ਦਿੱਤੀ ਸਰਕਾਰ ਨੇ। ਤੇ ਜਿਹੜੇ ਬੰਦਿਆਂ ਨੂੰ ਲੋੜ ਏ ਉਹਨਾਂ ਨੂੰ ਇੱਕ ਹਥਿਆਰ ਨਹੀਂ ਦਿੰਦੇ, ਲਾਇਸੈਂਸ ਨਹੀਂ ਦਿੰਦੇ, ਉਹਨਾਂ ਨੂੰ ਆਮ ਬੰਦਾ ਗੋਲੀਆਂ ਮਾਰ ਕੇ ਲੰਘ ਜਾਂਦੇ ਗੈਂਗਸਟਰ ਕੇ ਪੰਜਾਬ 'ਚ। ਇਸ ਕਰਕੇ ਜਿਹਨੂੰ ਲੋੜ ਏ ਸਿਕਿਉਰਿਟੀ ਦੀ, ਜਿਹਨੂੰ ਕੋਈ ਥ੍ਰੈਟ ਹੈ, ਉਹਨੂੰ ਦਿਓ। ਤੁਸੀਂ ਆਮ ਚੱਕ ਕੇ ਉਹਨੂੰ ਚਾਰ ਚਾਰ ਗੱਡੀਆਂ ਸਿਕਿਉਰਿਟੀ ਦੇ ਦਿੱਤੀ ਹੈ। ਕੋਈ ਚੰਗੀ ਗੱਲ ਕਰੋ, ਕੋਈ ਪੰਜਾਬ ਦੀ ਗੱਲ ਕਰੋ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ। ਇਹ ਸਰਕਾਰਾਂ ਨੂੰ ਸੋਚਣ ਦੀ ਲੋੜ ਹੈ।
ਤੇ ਅਖੀਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਪੰਜਾਬ ਦੇ ਲੋਕਾਂ ਨੂੰ, ਵਸਨੀਕਾਂ ਨੂੰ?
ਸਾਰੀ ਸੰਗਤ ਨੂੰ ਇਹੀ ਬੇਨਤੀ ਵੀ ਆਪਾਂ ਤਕੜੇ ਹੋ ਕੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਜਵਾਨੀ ਨੂੰ ਬਚਾਈਏ, ਪੰਜਾਬ ਦੇ ਪਾਣੀ ਨੂੰ ਬਚਾਈਏ, ਤੇ ਜਿਹੜਾ ਨਸ਼ੇ ਦਾ ਦਰਿਆ ਪੰਜਾਬ 'ਚ ਚੱਲਦਾ ਹੈ, ਸਾਰੇ ਇਕੱਠੇ ਹੋ ਕੇ ਉਹਨੂੰ ਆਪਾਂ ਸਾਂਭੀਏ, ਸਾਡੀ ਜਵਾਨੀ ਬਚ ਸਕੇ। ਸਾਡੇ ਬੱਚੇ ਦੇਸ਼ਾਂ ਵਿਦੇਸ਼ਾਂ ਨੂੰ ਬਾਹਰ ਭੱਜ ਰਹੇ ਆ, ਤੇ ਜੇ ਅਸੀਂ ਚੰਗੇ ਹੋ ਕੇ ਆਪਣੇ ਬੱਚਿਆਂ ਨੂੰ, ਆਪਣੀ ਜਵਾਨੀ ਨੂੰ ਬਚਾਈਏ ਵੀ ਸਾਡੇ ਬੱਚੇ ਬਾਹਰ ਨਾ ਜਾਣ, ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨ, ਇਹ ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਏ। ਅਸੀਂ ਵੀ ਸਾਰੇ ਤਕੜੇ ਹੋ ਕੇ ਉਪਰਾਲਾ ਕਰ ਰਹੇ ਹਾਂ। ਬਾਕੀ ਸਮੁੱਚੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।